ਹੈਲੋ ਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਆਪ ਸਭ ਦਾ ਮੇਰੇ ਚੈਨਲ ਤੇ ਬਹੁਤ ਬਹੁਤ ਸਵਾਗਤ ਹੈ ਜੀ। ਤੇ ਚਲੋ ਜੀ, ਬਣਾਉਣਾ ਸਟਾਰਟ ਕਰਦੇ ਹਾਂ ਆਪਾਂ ਅੱਜ ਦਾ ਡਿਜ਼ਾਈਨ। ਅੱਜ ਦਾ ਡਿਜ਼ਾਈਨ ਬਣਾਉਣ ਵਾਸਤੇ ਆਪਾਂ ਸਿਲਾਈ ਤੇ ਜੀ 29 ਕੁੰਡੇ ਪਾਏ ਆ ਜੀ। ਆਪਣਾ 12-12 ਕੁੰਡਿਆਂ ਦਾ ਡਿਜ਼ਾਈਨ ਹੈ ਤੇ 5 ਕੁੰਡੇ ਆਪਾਂ ਵੱਧ ਪਾਏ ਆ। 5 ਕੁੰਡੇ ਵੱਧ ਪਾ ਕੇ ਆਪਣਾ ਡਿਜ਼ਾਈਨ ਬਿਲਕੁਲ ਸੈੱਟ ਆ ਜਾਂਦਾ। ਤੇ ਆਪਾਂ ਆਹ ਬਣਾਈਆਂ 3 ਸਿਲਾਈਆਂ, 2 ਇੱਧਰ ਬਣਾਈਆਂ ਉਲਟੀਆਂ, ਇੱਕ ਇੱਧਰਲੀ ਸਾਈਡ, ਤੇ 2 ਸਿਲਾਈਆਂ ਆਪਾਂ ਇੱਥੇ ਸਿੱਧੀਆਂ ਬਣਾ ਲਈਆਂ ਜੀ। ਇੰਨਾ ਕੁ ਆਪਾਂ 2 ਸਿਲਾਈਆਂ ਸਿੱਧੀਆਂ ਬਣਾ ਲਈਆਂ। ਤੇ ਇੱਥੇ ਆਪਾਂ ਹੁਣ ਡਿਜ਼ਾਈਨ ਸਟਾਰਟ ਕਰਾਂਗੇ। ਡਿਜ਼ਾਈਨ ਬਹੁਤ ਸੋਹਣਾ ਹੈ ਜੀ, ਕੋਟੀ, ਸਵੈਟਰ, ਜੈਕਟ ਕੁਛ ਵੀ ਬਣਾਓ, ਬਹੁਤ ਸੋਹਣਾ ਬਣ ਕੇ ਆਉਂਦਾ ਇਹ ਡਿਜ਼ਾਈਨ ਜੀ। ਆਪਾਂ ਨੂੰ ਕਿਸੇ ਭੈਣ ਨੇ ਪੁੱਛਿਆ ਸੀਗਾ, ਉਹਨਾਂ ਨੇ ਆਪਣੀ ਸ਼ਾਰਟ ਵੀਡੀਓ ਦੇਖੀ ਸੀ ਤਾਂ ਉਹਦਾ ਉਹਨਾਂ ਨੇ ਦੇਖ ਕੇ ਤਾਂ ਆਪਾਂ ਨੂੰ ਕਮੈਂਟ ਕੀਤਾ ਸੀ ਕਿ ਸਾਨੂੰ ਇਹ ਬਣਾਉਣਾ ਦੱਸਿਆ ਜਾਵੇ। ਤੇ ਚਲੋ ਜੀ, ਆਪਾਂ ਬਣਾਉਣਾ ਦੱਸਦੇ ਹਾਂ। ਡਿਜ਼ਾਈਨ ਬਹੁਤ ਸੋਹਣਾ ਜੀ। ਤੇ ਸਟਾਰਟ ਕਰਦੇ ਹਾਂ ਆਪਾਂ ਡਿਜ਼ਾਈਨ ਬਣਾਉਣਾ। ਤੇ ਜੇਕਰ ਤੁਸੀਂ ਮੇਰੇ ਚੈਨਲ ਤੇ ਨਵੇਂ ਹੋ ਤਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ, ਵੀਡੀਓ ਨੂੰ ਸ਼ੇਅਰ ਤੇ ਲਾਈਕ ਵੱਧ ਤੋਂ ਵੱਧ ਕਰ ਦਿਓ ਜੀ। ਤੇ ਚਲੋ ਜੀ, ਆਪਾਂ ਇੱਕ ਕੁੰਡਾ ਤਾਰਿਆ, ਇੱਥੇ ਆਪਾਂ 3 ਕੁੰਡੇ ਉਲਟੇ ਬਣਾਵਾਂਗੇ ਜੀ। 2, 3, 3 ਕੁੰਡੇ ਉਲਟੇ ਬਣਾ ਕੇ ਤੇ ਆਪਾਂ ਇਧਰੋਂ 2 ਕੁੰਡਿਆਂ ਦਾ ਇੱਕ ਕੁੰਡਾ ਕਰ ਦਾਂਗੇ। ਫਿਰ ਬਣਾਵਾਂਗੇ ਜੀ ਆਪਾਂ 1 ਤੇ 2, 3 ਕੁੰਡੇ ਆਪਾਂ ਬਣਾ ਲਏ ਜੀ। ਆਪਣੇ ਇਹ ਇੱਕ ਕੁੰਡਾ ਘਟ ਗਿਆ ਤਾਂ ਆਪਣੇ ਇਹ 4 ਕੁੰਡੇ ਹੋ ਗਏ। ਇੱਥੇ ਆਪਾਂ ਵਲ ਪਾ ਕੇ ਆਹ ਕੁੰਡਾ ਆਪਾਂ ਉਲਟਾ ਬਣਾਉਣਾ, 9 ਕੁੰਡਿਆਂ ਦਾ ਡਿਜ਼ਾਈਨ ਹੈ, ਤੇ ਆਪਾਂ ਇਸ ਤਰ੍ਹਾਂ ਇਹਨੂੰ ਉਲਟਾ ਬਣਾ ਲਵਾਂਗੇ। ਤੇ ਫਿਰ ਆਪਾਂ ਆਹ ਕੁੰਡਾ ਹੁਣ ਆਪਾਂ ਸਿੱਧਾ ਬਣਾਵਾਂਗੇ ਤਾਂ ਧਾਗਾ ਆਪਣੇ ਵੱਲ ਹੀ ਰੱਖਾਂਗੇ, ਇਹਨੂੰ ਇਸ ਤਰ੍ਹਾਂ ਸਿੱਧਾ ਬਣਾ ਲਵਾਂਗੇ। ਤੁਸੀਂ ਚਾਹੋ ਤਾਂ ਜਿਵੇਂ ਮਰਜ਼ੀ ਵਲ ਪਾ ਸਕਦੇ ਹੋ। ਤੇ ਹੁਣ ਆਪਾਂ ਇੱਕ ਕੁੰਡਾ ਬਣਾਵਾਂਗੇ। ਇੱਧਰੋਂ ਆਪਾਂ ਪਹਿਲਾਂ ਇਸ ਤਰ੍ਹਾਂ ਬਣਾਇਆ ਸੀ, ਹੁਣ ਆਪਾਂ ਇੱਧਰੋਂ ਸਿਲਾਈ ਪਾਵਾਂਗੇ ਤਾਂ ਦੋਵਾਂ ਦਾ ਇੱਕ ਕਰ ਦਾਂਗੇ। ਤੇ ਹੁਣ ਦੇਖੋ ਜੀ, ਆਪਾਂ ਕੁੰਡੇ ਗਿਣਦੇ ਆਪਣੇ 2, 4, ਸੌਰੀ, ਆਹ ਤਾਂ 3 ਕੁੰਡੇ ਆਪਣੇ ਅਲੱਗ ਹੋ ਗਏ ਜੀ, 12 ਕੁੰਡੇ। ਹਾਂਜੀ, ਆਹ ਕੁੰਡਾ ਛੱਡ ਕੇ 2, 4, 6, 8, 10 ਤੇ 12 ਕੁੰਡੇ ਹੋ ਗਏ ਜੀ ਆਪਣੇ ਡਿਜ਼ਾਈਨ ਦੇ। 9 ਕੁੰਡੇ ਆਪਣੇ ਆਹ ਹੋ ਗਏ ਤੇ 3 ਕੁੰਡੇ ਆਹ ਹੋ ਗਏ। ਧਾਗਾ ਆਪਣੇ ਵੱਲ ਕਰਾਂਗੇ, 3 ਕੁੰਡੇ ਉਲਟੇ, ਫਿਰ ਧਾਗਾ ਪਿੱਛੇ ਕਰਾਂਗੇ। ਆਪਾਂ ਇਸ ਤਰ੍ਹਾਂ ਸਿਲਾਈ ਪਾ ਕੇ ਦੋਵਾਂ ਦਾ ਇੱਕ ਕਰ ਦਾਂਗੇ। 2 ਕੁੰਡੇ ਆਪਾਂ ਬਣਾਵਾਂਗੇ ਜੀ ਸਿੱਧੇ, ਤੇ ਆਹ ਕੁੰਡਾ ਆਪਾਂ ਬਣਾਵਾਂਗੇ ਜੀ ਉਲਟਾ। ਤੇ ਆਪਾਂ ਇਸ ਤਰ੍ਹਾਂ ਵੀ ਵਲ ਪਾ ਸਕਦੇ ਹਾਂ। ਇਸ ਤਰ੍ਹਾਂ ਵਲ ਪਾਉਣ ਨਾਲ ਇੱਥੇ ਹੋਲ ਜਾਂ ਬਾਹਲਾ ਵੱਡਾ ਹੋ ਜਾਂਦਾ, ਇਸ ਲਈ ਮੈਂ ਧਾਗਾ ਪਿੱਛੇ ਹੀ ਰੱਖੂੰਗੀ। ਤੁਹਾਨੂੰ ਜਿਵੇਂ ਤੁਹਾਨੂੰ ਚੰਗਾ ਲੱਗਦਾ ਤੁਸੀਂ ਉਵੇਂ ਬਣਾ ਸਕਦੇ ਹੋ। ਹੁਣ ਆਪਾਂ ਧਾਗਾ ਇੱਧਰ ਹੀ ਰੱਖਾਂਗੇ ਤਾਂ 3 ਕੁੰਡੇ ਆਪਾਂ ਸੌਰੀ, ਦੋ ਕੁੰਡੇ ਆਪਾਂ ਸਿੱਧੇ ਬਣਾਵਾਂਗੇ। ਅੱਗੇ ਫਿਰ ਆਪਾਂ ਦੋਵਾਂ ਦਾ ਇੱਕ ਕਰਨਾ ਇਹਨਾਂ ਦਾ, ਇਸ ਤਰ੍ਹਾਂ ਸਿਲਾਈ ਪਾਵਾਂਗੇ, ਦੋਵਾਂ ਦਾ ਇੱਕ ਕਰ ਦਾਂਗੇ। ਤਿੰਨ ਕੁੰਡੇ ਉਲਟੇ, ਉਲਟੀ ਸਿਲਾਈ ਆਪਾਂ ਪੂਰੀ ਉਲਟੀ ਬਣਾਵਾਂਗੇ। ਜਿਹੜੇ ਆਪਣੇ ਸਾਰੇ ਕੁੰਡੇ ਆਪਾਂ ਸਾਰੇ ਉਲਟੇ ਉਲਟੇ ਬਣਾਵਾਂਗੇ। ਇਹ 'ਚ ਆਪਾਂ ਜਿਹੜੇ ਉਲਟੇ ਬਣਾਏ ਆ ਤਿੰਨ ਕੁੰਡੇ, ਇਹ ਵੀ ਆਪਾਂ ਇੱਧਰ ਉਲਟੇ ਬਣਾਵਾਂਗੇ, ਸਿੱਧੇ ਨਹੀਂ ਬਣਾਉਣੇ ਆ, ਕਿਉਂਕਿ ਆਪਾਂ ਇਸ ਤਰ੍ਹਾਂ ਵੀ ਬਣਾਉਂਦੇ ਆ ਤਾਂ ਆਪਣਾ ਬਹੁਤ ਡਿਜ਼ਾਇਨ ਦਾ ਅਤੇ ਆਪਣੇ ਟਾਈਮ ਦਾ ਫਰਕ ਪੈ ਜਾਂਦਾ। ਅਤੇ ਇਹ ਆਪਾਂ ਪੂਰੀ ਸਿਲਾਈ ਉਲਟੀ ਉਲਟੀ ਬਣਾਵਾਂਗੇ ਜੀ। ਅਤੇ ਲਓ ਜੀ, ਆਪਾਂ ਉਲਟੀ ਸਿਲਾਈ ਬਣਾ ਲਈ। ਫਿਰ ਤੋਂ ਆਪਾਂ ਸਿੱਧੇ ਪਾਸੇ ਆ ਗਏ, ਤਿੰਨ ਕੁੰਡੇ ਉਲਟੇ ਬਣਾਵਾਂਗੇ। ਹਾਂ, ਸੌਰੀ, ਇੱਥੇ ਆਪਾਂ ਦੋ ਕੁੰਡੇ ਹੀ ਬਣਾਵਾਂਗੇ ਜੀ ਉਲਟੇ। ਪਹਿਲਾਂ ਆਪਾਂ ਤਿੰਨ ਬਣਾਏ ਸੀ, ਹੁਣ ਆਪਾਂ ਦੋ ਕੁੰਡੇ ਉਲਟੇ ਬਣਾਵਾਂਗੇ। ਅਤੇ ਹੁਣ ਆਪਾਂ ਆਹ ਵਾਲਾ ਕੁੰਡਾ ਲਵਾਂਗੇ ਨਾਲ, ਇੱਕ ਆਹ ਲਵਾਂਗੇ, ਇੱਕ ਆਹ, ਅਤੇ ਇਹਨਾਂ ਦਾ ਆਪਾਂ ਦੋਵਾਂ ਦਾ ਇੱਕ ਇਸ ਤਰ੍ਹਾਂ ਕਰ ਦਾਂਗੇ ਉਲਟਾ ਬਣਾ ਕੇ। ਦੋਨੇ ਕੁੰਡੇ ਆਪਾਂ ਉਲਟੇ ਬਣਾ ਦੇਵਾਂਗੇ। ਧਾਗਾ ਪਿੱਛੇ ਕਰਾਂਗੇ, 1, 2, ਅਤੇ ਇੱਥੇ ਆਪਾਂ ਵਲ ਪਾ ਕੇ ਇਸ ਤਰ੍ਹਾਂ ਆਪਣੇ ਵੱਲ ਧਾਗਾ ਕਰਾਂਗੇ ਅਤੇ ਅਗਲਾ ਕੁੰਡਾ ਆਪਾਂ ਸਿੱਧਾ ਬਣਾ ਦੇਵਾਂਗੇ। ਆਹ ਵਾਲਾ ਕੁੰਡਾ ਆਪਾਂ ਉਲਟਾ ਬਣਾਵਾਂਗੇ। ਫਿਰ ਇੱਕ ਕੁੰਡਾ ਸਿੱਧਾ ਬਣਾਵਾਂਗੇ, ਇੱਥੇ ਵਲ ਪਾ ਕੇ ਆਪਾਂ ਦੋ ਕੁੰਡੇ ਸਿੱਧੇ ਬਣਾ ਲਵਾਂਗੇ। ਹੁਣ ਆਪਾਂ ਧਾਗਾ ਆਪਣੇ ਵੱਲ ਕਰਾਂਗੇ, ਇੱਕ ਕੁੰਡਾ ਆਹ ਲਵਾਂਗੇ, ਇੱਕ ਆਹ, ਦੋਵਾਂ ਦਾ ਇੱਕ ਕਰ ਦਿਆਂਗੇ। ਇੱਕ ਕੁੰਡਾ ਹੁਣ ਆਪਾਂ ਸਿੱਧਾ ਆਹ ਉਲਟਾ ਬਣਾਵਾਂਗੇ, ਕਿਉਂਕਿ ਹੁਣ ਆਪਾਂ ਅੱਗੇ ਆਹ ਕੁੰਡਾ ਇਹਦੇ ਨਾਲ ਲੈ ਕੇ ਦੋਵਾਂ ਦਾ ਇੱਕ ਕਰਾਂਗੇ। ਧਾਗਾ ਪਿੱਛੇ ਕਰਾਂਗੇ, ਦੋ ਕੁੰਡੇ ਸਿੱਧੇ ਬਣਾ ਲਵਾਂਗੇ, ਵਲ ਪਾ ਕੇ ਅਗਲਾ ਕੁੰਡਾ ਵੀ ਆਪਾਂ ਸਿੱਧਾ ਬਣਾ ਲਵਾਂਗੇ। ਆਪਣੇ ਕੋਲੇ ਗਿਣ ਲਵਾਂਗੇ। ਦੇਖੋ ਜੀ, ਆਪਾਂ ਚਾਰ ਕੁੰਡੇ ਆਪਣੇ ਕੋਲੇ ਆ ਸਿੱਧੇ ਹੋ ਗਏ, ਫਿਰ ਆਹ ਤਿੰਨ ਕੁੰਡੇ ਉਲਟੇ ਹੋ ਗਏ। ਧਾਗਾ ਆਪਣੇ ਵੱਲ ਕਰਾਂਗੇ, ਆਹ ਵਾਲਾ ਕੁੰਡਾ ਆਪਾਂ ਉਲਟਾ ਬਣਾਵਾਂਗੇ। ਧਾਗਾ ਪਿੱਛੇ ਕਰਕੇ ਇੱਕ ਕੁੰਡਾ ਸਿੱਧਾ, ਫਿਰ ਵਲ ਪਾਵਾਂਗੇ, ਦੋ ਕੁੰਡੇ ਸਿੱਧੇ, ਧਾਗਾ ਆਪਣੇ ਵੱਲ ਕਰਾਂਗੇ। ਹੁਣ ਆਪਾਂ ਦੋਵਾਂ ਦਾ ਇੱਕ ਕਰ ਦਾਂਗੇ, ਦੋ ਕੁੰਡੇ ਉਲਟੇ। ਲਓ ਜੀ, ਆਪਾਂ ਉਲਟੀ ਸਿਲਾਈ ਬਣਾ ਲਈ ਆ। ਸਿੱਧੇ ਪਾਸੇ ਆ ਗਏ ਆਪਾਂ ਫਿਰ ਤੋਂ। ਇੱਕ ਕੁੰਡਾ ਤਾਰਾਂਗੇ। ਹੁਣ ਆਪਾਂ ਤਿੰਨ ਕੁੰਡੇ ਉਲਟੇ ਬਣਾਵਾਂਗੇ ਜੀ ਇੱਥੇ।
9 ਕੁੰਡੇ ਆਪਾਂ ਸਿੱਧੇ ਬਣਾਵਾਂਗੇ ਜੀ। 1, 2, 3, 4, ਸੌਰੀ 4 ਕੁੰਡੇ ਇੱਥੇ ਬਣਾਵਾਂਗੇ ਆਪਾਂ ਸਿੱਧੇ। ਫਿਰ ਆਪਾਂ ਧਾਗਾ ਆਪਣੇ ਵੱਲ ਕਰਾਂਗੇ, ਆਹ ਵਾਲਾ ਕੁੰਡਾ ਆਪਾਂ ਉਲਟਾ ਬਣਾਵਾਂਗੇ। ਅੱਗੇ ਫਿਰ ਆਪਾਂ 4 ਕੁੰਡੇ ਸਿੱਧੇ ਬਣਾਵਾਂਗੇ, 3 ਕੁੰਡੇ ਉਲਟੇ। ਇਹ ਆਪਾਂ ਸਿਲਾਈ ਇਸ ਤਰ੍ਹਾਂ ਬਣਾਉਣੀ ਹੈ ਅਤੇ ਉਲਟੀ ਸਿਲਾਈ ਆਪਾਂ ਪੂਰੀ ਉਲਟੀ ਬਣਾਉਣੀ ਹੈ। ਜਿਹੜਾ ਆਪਣੇ ਕੋਲੇ ਇੱਕ ਕੁੰਡਾ ਆਹ ਇਹਦੇ ਵਿੱਚ ਬਣਦਾ ਆਹ ਵਾਲਾ, ਇਹੀ ਆਪਾਂ ਉਲਟਾ ਬਣਾਉਣਾ ਹੈ, ਸੌਰੀ ਉਲਟੇ ਪਾਸੇ ਤੋਂ ਸਿੱਧਾ ਬਣਾਉਣਾ, ਉਲਟੇ ਪਾਸੇ ਤੋਂ ਇਹ ਸਿੱਧਾ ਬਣੂਗਾ ਜੀ। ਅਤੇ ਲਓ ਜੀ, ਆਪਾਂ ਉਲਟੀਆਂ ਹੁਣ ਆਹ ਸੌਰੀ ਇੱਕ ਸਿੱਧੀ ਅਤੇ ਇੱਕ ਉਲਟੀ ਦੋ ਸਿਲਾਈਆਂ ਬਣਾ ਲਈਆਂ। ਉਹੀ ਮੈਂ ਜਿਹੜੀ ਤੁਹਾਨੂੰ ਆ ਨੀਚੇ ਦੱਸਿਆ ਸੀ, ਉਹੀ ਦੋ ਸਿਲਾਈਆਂ। ਅਤੇ ਆਪਾਂ ਸਿੱਧੇ ਪਾਸੇ ਆ ਗਏ, ਇੱਕ ਕੁੰਡਾ ਤਾਰਿਆ, ਦੋ ਕੁੰਡੇ ਆਪਾਂ ਸਿੱਧੇ ਬਣਾ ਉਲਟੇ ਬਣਾ ਲਏ ਜੀ। ਅਤੇ ਹੁਣ ਫਿਰ ਤੋਂ ਆਪਾਂ ਇਸ ਤਰ੍ਹਾਂ ਦੋ ਕੁੰਡਿਆਂ ਦਾ ਇੱਕ ਕੁੰਡਾ ਕਰਾਂਗੇ, 1, 2 ਕੁੰਡੇ ਆਪਾਂ ਸਿੱਧੇ ਬਣਾ ਲਵਾਂਗੇ। ਫਿਰ ਧਾਗਾ ਆਪਾਂ ਪਿੱਛੇ ਰੱਖਾਂਗੇ, ਇੱਕ ਕੁੰਡਾ ਉਲਟਾ, ਫਿਰ ਧਾਗਾ ਆਪਣੇ ਵੱਲ ਰੱਖਾਂਗੇ, ਆਹ ਕੁੰਡਾ ਸਿੱਧਾ ਬਣਾ ਲਵਾਂਗੇ ਜੀ। ਹੁਣ ਆਪਾਂ ਦੋ ਕੁੰਡੇ ਫਿਰ ਸਿੱਧੇ ਬਣਾ ਲਏ, ਵਲ ਪਾ ਕੇ ਦੋ ਕੁੰਡੇ ਅੱਗੇ ਸਿੱਧੇ ਬਣਾ ਲਏ। ਹੁਣ ਆਪਾਂ ਦੋਵਾਂ ਦਾ ਇੱਕ ਇਸ ਤਰ੍ਹਾਂ ਕਰ ਦਾਂਗੇ ਜੀ, 3 ਕੁੰਡੇ ਉਲਟੇ। ਆਹ ਜਿਹੜਾ ਆਪਾਂ ਕੁੰਡਾ ਬਣਾਇਆ ਜਿਹੜਾ ਆਹ ਵਾਲਾ, ਇਹ ਆਪਣਾ ਸਾਰੀ ਸਿਲਾਈਆਂ 'ਚ ਉਲਟਾ ਹੀ ਬਣੂਗਾ ਜੀ। ਦੇਖੋ ਜੀ, ਇੱਧਰੋਂ ਸਿੱਧਾ ਹੋਊਗਾ ਅਤੇ ਇੱਧਰੋਂ ਉਲਟਾ ਹੋਊਗਾ। ਹੁਣ ਦੇਖੋ ਜੀ, ਆਪਾਂ ਇਸ ਤਰ੍ਹਾਂ ਸਿਲਾਈ ਪਾਵਾਂਗੇ, ਦੋਵਾਂ ਦਾ ਇੱਕ ਕਰ ਦਾਂਗੇ, ਇੱਕ ਕੁੰਡਾ ਸਿੱਧਾ, ਅਗਲਾ ਕੁੰਡਾ ਵੀ ਆਪਾਂ ਦੋ ਕੁੰਡੇ ਸਿੱਧੇ ਬਣਾ ਲੈਣੇ ਆ। ਫਿਰ ਧਾਗਾ ਆਪਾਂ ਪਿੱਛੇ ਰਹਿਣ ਦੇਵਾਂਗੇ, ਇੱਕ ਕੁੰਡਾ ਉਲਟਾ, ਧਾਗਾ ਆਪਣੇ ਵੱਲ ਰੱਖਾਂਗੇ, ਦੋ ਕੁੰਡੇ ਸਿੱਧੇ, ਫਿਰ ਦੋਵਾਂ ਦਾ ਇੱਕ ਕਰ ਦਿਆਂਗੇ, 3 ਕੁੰਡੇ ਉਲਟੇ।
ਤੇ ਲਓ ਜੀ, ਆਪਾਂ ਤਿੰਨ ਡਿਜ਼ਾਈਨ ਬਣਾਤੇ। ਦੇਖੋ ਜੀ, 6-6 ਸਲਾਈਆਂ ਦਾ ਡਿਜ਼ਾਈਨ ਇਹ ਇੱਕ ਬਣਦਾ ਤੇ ਆਪਾਂ 6-6 ਸਲਾਈਆਂ ਅੱਗੇ ਤੋਂ ਅੱਗੇ ਰਿਪੀਟ ਕਰਦੇ ਜਾਵਾਂਗੇ ਤਾਂ ਇਹ ਡਿਜ਼ਾਈਨ ਆਪਣਾ ਇਸ ਤਰ੍ਹਾਂ ਦਾ ਬਣ ਕੇ ਤਿਆਰ ਹੋ ਜਾਂਦਾ। ਤੇ ਲਓ ਜੀ, ਆਪਾਂ ਨੂੰ ਬਹੁਤ ਵਧੀਆ ਲੱਗਿਆ, ਭੈਣ ਨੇ ਕਮੈਂਟ ਕੀਤਾ ਕਿ ਸਾਨੂੰ ਇਹ ਡਿਜ਼ਾਈਨ ਦੱਸੋ। 2 ਸਾਲ ਪੁਰਾਣਾ ਡਿਜ਼ਾਈਨ ਹੈ ਜੀ ਇਹ, ਤੇ ਭੈਣ ਨੇ ਕਮੈਂਟ ਕਰਕੇ ਪੁੱਛਿਆ। ਤੇ ਚਲੋ ਜੀ, ਬਹੁਤ ਬਹੁਤ ਧੰਨਵਾਦ ਭੈਣ ਦਾ ਕਮੈਂਟ ਕਰਨ ਵਾਸਤੇ ਤੇ ਡਿਜ਼ਾਈਨ ਪੁੱਛਣ ਵਾਸਤੇ। ਤੇ ਆਹ ਦੇਖੋ ਜੀ, ਇਸ ਤਰ੍ਹਾਂ ਹੀ ਬਣਦਾ ਜੀ। ਥੋੜ੍ਹਾ ਜਿਹਾ ਉੱਨ ਦਾ ਫਰਕ ਹੋ ਸਕਦਾ, ਉਹ ਉੱਨ ਥੋੜ੍ਹੀ ਜਿਹੀ ਹੋਰ ਬਰੀਕ ਹੈ ਮੈਨੂੰ ਲੱਗਦਾ, ਤੇ ਇਹ ਥੋੜ੍ਹੀ ਜਿਹੀ ਮੋਟੀ ਉੱਨ 'ਚ ਹੈ। ਤੇ ਫਿਰ ਵੀ ਜੇ ਤੁਹਾਨੂੰ ਕੋਈ ਨਾ ਸਮਝ ਲੱਗੇ ਤਾਂ ਆਪਾਂ ਨੂੰ ਕਮੈਂਟ ਕਰ ਸਕਦੇ ਹੋ, ਤੇ ਪਰ ਵੀਡੀਓ ਧਿਆਨ ਨਾਲ ਦੇਖ ਲਿਓ, ਡਿਜ਼ਾਈਨ ਸੇਮ ਉਸੇ ਤਰ੍ਹਾਂ ਹੀ ਹੈ। ਤੇ ਚਲੋ ਜੀ, ਇਸੇ ਤਰ੍ਹਾਂ ਸੋਹਣੇ ਸੋਹਣੇ ਕਮੈਂਟ ਜੀ ਆਪਾਂ ਨੂੰ ਕਰਦੇ ਰਿਹਾ ਕਰੋ ਤੇ ਆਪਣਾ ਬਹੁਤ ਹੌਸਲਾ ਵੱਧਦਾ ਜੀ ਇੱਕ ਦੂਜੇ ਨੂੰ ਆਪਾਂ ਜੇ ਸੋਹਣਾ ਜਿਹਾ ਕਮੈਂਟ ਕਰਦੇ ਹਾਂ ਤਾਂ। ਤੇ ਵੀਡੀਓ ਨੂੰ ਵੱਧ ਤੋਂ ਵੱਧ ਦੇਖਿਆ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਤੇ ਸ਼ੇਅਰ ਵੀ ਵੱਧ ਤੋਂ ਵੱਧ ਕਰ ਦਿਆ ਕਰੋ ਜੀ ਵੀਡੀਓ। ਤੁਹਾਡਾ ਬਹੁਤ ਬਹੁਤ ਧੰਨਵਾਦ ਹੋਊਗਾ ਜੀ, ਤੇ ਆਪਣੇ ਚੈਨਲ ਨੂੰ ਸਪੋਰਟ ਕਰੋ ਜੀ ਵੱਧ ਤੋਂ ਵੱਧ। ਤੇ ਚਲੋ ਜੀ, ਮਿਲਦੇ ਹਾਂ ਕਿਸੇ ਹੋਰ ਸੋਹਣੀ ਜਿਹੀ ਵੀਡੀਓ 'ਚ। ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।